ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਪੰਜਵੇਂ ਸਤਿਗੁਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਸਹਸਕ੍ਰਿਤੀ ਸ਼ਲੋਕ, ਜਿਨ੍ਹਾਂ ਦੀ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਅੱਜ 2 ਨੰਬਰ ਸ਼ਲੋਕ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਜਿਵੇਂ ਆਪ ਸ਼ਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ ਲਿਖਿਆ ਹੋਇਆ ਬੋਰਡ ਦੇ ਉੱਤੇ ਦੇਖ ਰਹੇ ਹੋ, ਇਹਦਾ ਮਤਲਬ ਹੈ ਕਿ ਸਹਸਕ੍ਰਿਤੀ ਸ਼ਲੋਕਾਂ ਦੇ ਵਿੱਚ ਇਹ ਪੰਜਵੇਂ ਪਾਤਸ਼ਾਹ ਦੀ ਬਾਣੀ ਹੈ। ਫਿਰ ਮੂਲ ਮੰਤਰ ਗੁਰਪ੍ਰਸਾਦ, ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਪੂਰਾ ਮੂਲ ਮੰਤਰ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ। ਇਹਦੇ ਅਰਥ ਆਪ ਸੰਗਤਾਂ ਦੇ ਨਾਲ ਬਹੁਤ ਵਾਰੀ ਸਾਂਝੇ ਕੀਤੇ ਗਏ ਹਨ। ਹੁਣ 2 ਨੰਬਰ ਸ਼ਲੋਕ ਹੈ। ਆਓ ਸਭ ਤੋਂ ਪਹਿਲਾਂ ਇਸ ਸ਼ਲੋਕ ਦਾ ਉਚਾਰਨ ਕਿਵੇਂ ਕਰਨਾ ਹੈ। ਧ੍ਰਿਗੰਤ ਮਾਤ ਪਿਤਾ ਸਨੇਹੰ ਧ੍ਰਿਗ ਸਨੇਹੰ ਭਰਾਤ ਬਾਂਧਵਹਿ, ਧ੍ਰਿਗ ਸਨੇਹੰ ਬਨਿਤਾ ਬਿਲਾਸ ਸੁਤਹਿ, ਧ੍ਰਿਗ ਸਨੇਹੰ ਗਿਰਹਰਥ ਕਹਿ, ਸਾਧ ਸੰਗ ਸਨੇਹ ਸਤਿਅੰ ਸੁਖਿਅੰ ਬਸੰਤ ਨਾਨਕਹਿ। ਜਿਵੇਂ ਮੈਂ ਰੋਕ ਕੇ ਵਿਸਰਾਮ ਲਾ ਕੇ ਪਾਠ ਕੀਤਾ ਹੈ, ਉਸੇ ਤਰ੍ਹਾਂ ਹੀ ਵਿਸਰਾਮ ਲਾ ਕੇ ਇਸ ਪਾਠ ਨੂੰ ਪੜ੍ਹਨਾ ਹੈ, ਵਿਚਾਰਨਾ ਹੈ। ਧ੍ਰਿਗੰਤ ਮਾਤ ਪਿਤਾ ਸਨੇਹੰ, ਇੱਥੇ ਵਿਸਰਾਮ ਹੈ। ਮਾਤਾ ਪਿਤਾ ਦਾ ਪਿਆਰ, ਸਨੇਹੰ ਭਾਵ ਪਿਆਰ। ਧ੍ਰਿਗੰਤ ਦਾ ਅਰਥ ਹੁੰਦਾ ਤਿਆਗਣ ਯੋਗ, ਫਿਟਕਾਰ ਯੋਗ। ਧ੍ਰਿਗ ਇਹਦਾ ਅਰਥ ਵੀ ਤਿਆਗਣ ਯੋਗ ਜਾਂ ਮਾੜਾ ਕਹਿ ਲਈਏ। ਮਾੜਾ ਇਸ ਕਰਕੇ ਹੈ ਕਿ ਇਸ ਦੁਨੀਆ 'ਚ ਭਾਵੇਂ ਕੁਛ ਨਿਭਦਾ ਵੀ ਹੈ, ਪਰ ਅਗਲੇ ਲੋਕ ਦੇ ਵਿੱਚ ਉਹ ਪਿਆਰ ਸਾਥੀ ਨਹੀਂ ਬਣਦਾ ਹੈ, ਨਾਲ ਨਹੀਂ ਨਿਭਦਾ ਹੈ। ਤੋ ਸਤਿਗੁਰੂ ਕਹਿੰਦੇ ਨੇ ਮਾਤਾ ਪਿਤਾ ਦਾ ਸਨੇਹ ਪਿਆਰ ਮਾੜਾ ਹੈ, ਨਿੰਦਣਯੋਗ ਹੈ, ਫਿਟਕਾਰਯੋਗ ਹੈ। ਔਰ ਧ੍ਰਿਗ ਸਨੇਹੰ ਭਰਾਤ ਬਾਂਧਵਹਿ, ਭਰਾਤ ਭਰਾਵਾਂ ਨੂੰ ਕਹਿੰਦੇ ਨੇ, ਬਾਂਧਵਹਿ ਤੋਂ ਭਾਵ ਹੈ ਰਿਸ਼ਤੇਦਾਰ। ਹੋਰ ਜਿਹੜੇ ਭਰਾ ਜਾਂ ਸੰਬੰਧੀ ਨੇ ਉਹਨਾਂ ਦਾ ਪਿਆਰ ਵੀ ਤਿਆਗਣਯੋਗ ਹੈ। ਧ੍ਰਿਗ ਸਨੇਹੰ, ਇੱਥੇ ਸੱਸੇ ਦੇ ਪੈਰ ਵਿੱਚ ਨੰਨਾ ਹੈ ਤੇ ਉੱਤੇ ਸੱਸੇ ਤੇ ਲਾਮ ਹੈ। ਤੋ ਇਹ ਜਿਹੜੀ ਲਾਮ ਹੈ ਮਾਤਰ ਲਗ ਮਾਤਰ, ਇਹ ਨੰਨੇ ਤੇ ਪੜ੍ਹੀ ਜਾਣੀ ਹੈ। ਇਹਨੂੰ ਸੇਨਹੰ ਇਸ ਤਰ੍ਹਾਂ ਨਹੀਂ ਕਰਨਾ ਹੈ, ਨੰਨੇ ਤੇ ਲਾ ਕੇ ਸਨੇਹੰ ਤੋ ਜਿਵੇਂ ਇੱਥੇ ਪੂਰੇ ਤੌਰ ਤੇ ਲਿਖਿਆ ਨਾ, ਸੱਸਾ ਨੰਨੇ ਲਾਮ ਹਾਹੇ ਟਿੱਪੀ ਸਨੇਹੰ, ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਧ੍ਰਿਗ ਸਨੇਹੰ ਵਨਿਤਾ ਵਿਲਾਸ ਸੁਤਹਿ। ਵਨਿਤਾ ਇਸਤਰੀ ਨੂੰ ਕਹਿੰਦੇ ਨੇ, ਵਿਲਾਸ ਇਸਤਰੀ ਦਾ ਮੋਹ ਪਿਆਰ, ਸੁਤਹਿ ਕਹਿੰਦੇ ਨੇ ਪੁੱਤਰਾਂ ਨੂੰ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਇਸਤਰੀ ਦਾ ਮੋਹ ਪਿਆਰ ਤੇ ਪੁੱਤਰਾਂ ਦਾ ਵੀ, ਇਹ ਵੀ ਧਿੱਕਾਰਯੋਗ ਹੈ, ਇਹ ਵੀ ਤਿਆਗਣਯੋਗ ਹੈ। ਧ੍ਰਿਗ ਸਨੇਹੰ, ਇਹ ਵੀ ਸਨੇਹੰ ਸੱਸੇ ਦੇ ਪੈਰ 'ਚ ਨੰਨਾ ਲੱਗਿਆ ਹੋਇਆ, ਉਚਾਰਨ ਸਨੇਹੰ ਹੀ ਹੋਵੇਗਾ। ਧ੍ਰਿਗ ਸਨੇਹੰ ਗਿਰਹਾਰਥ ਕਹਿ। ਗਿਰਹਾਰਥ ਜਿਹੜਾ ਸ਼ਬਦ ਹੈ, ਇਸ ਦਾ ਅਰਥ ਹੁੰਦਾ ਘਰ ਦੇ ਪਦਾਰਥ। ਗ੍ਰਹਿ ਘਰ ਨੂੰ ਕਹਿੰਦੇ ਨੇ, ਤੇ ਅਰਥ ਕਾ ਜਿਹੜੇ ਪਦਾਰਥ ਜਾਂ ਅਰਥ, ਜਿਵੇਂ ਅਸੀਂ ਅਰਥ ਵਿਵਸਥਾ ਕਹਿ ਲਈਏ, ਮਾਇਆ ਦੀ ਵਿਵਸਥਾ, ਘਰ ਦੇ ਪਦਾਰਥ ਕਹਿ ਲਈਏ। ਤੇ ਇਸ ਗਿਰਹਾਰਥ ਦਾ ਅਰਥ ਹੈ ਘਰ ਦੇ ਪਦਾਰਥ। ਤੋ ਘਰ ਧ੍ਰਿਗ ਸਨੇਹੰ ਗਿਰਹਾਰਥ ਕਹਿ, ਜਿਹੜੇ ਘਰ ਦੇ ਪਦਾਰਥ ਹੈ ਨਾ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਹਨਾਂ ਦਾ ਵੀ ਜਿਹੜਾ ਸਨੇਹ ਹੈ ਇਹ ਵੀ ਤਿਆਗਣਯੋਗ ਹੈ। ਹੁਣ ਇੱਕ ਵਾਰੀ ਇਹਨਾਂ ਤਿੰਨਾਂ ਪੰਕਤੀਆਂ ਨੂੰ ਫਿਰ ਸਮਝੀਏ। ਮਾਤਾ ਪਿਤਾ, ਭਰਾ, ਸੰਬੰਧੀ, ਇਸਤਰੀ ਦਾ ਮੋਹ, ਪੁੱਤਰਾਂ ਦਾ ਪਿਆਰ ਮੋਹ, ਘਰ ਦੇ ਪਦਾਰਥਾਂ ਦਾ ਮੋਹ। ਜਿਵੇਂ ਘਰ 'ਚ ਕੋਈ ਵਧੀਆ ਪਦਾਰਥ ਹੋਵੇ, ਸਾਡਾ ਉਹਦੇ ਨਾਲ ਮੋਹ ਪੈ ਜਾਂਦਾ, ਪਿਆਰ ਪੈ ਜਾਂਦਾ। ਇਹ ਸਾਰਾ ਹੀ ਤਿਆਗਣਯੋਗ ਹੈ, ਕਿਉਂਕਿ ਇਸ ਲੋਕ ਤੋਂ ਇਲਾਵਾ ਹੋਰ ਕਿਸੇ ਵੀ ਲੋਕ ਵਿੱਚ ਸਾਡਾ ਸਹਾਇਕ ਨਹੀਂ। ਜਿਸ ਲੋਕ ਵਿੱਚ ਅਸਾਂ ਜਾਣਾ ਹੈ, ਸਾਹੁਰੜੈ ਘਰ, ਉੱਥੇ ਇਹ ਸਾਡਾ ਸਾਥੀ ਨਹੀਂ ਹੈ ਕੁਛ ਵੀ, ਚਾਹੇ ਮਾਤਾ ਪਿਤਾ ਹੈ, ਚਾਹੇ ਮਿੱਤਰ, ਰਿਸ਼ਤੇਦਾਰ ਜਾਂ ਭਰਾ, ਇਸਤਰੀ, ਪੁੱਤਰ, ਘਰ ਦੇ ਪਦਾਰਥ, ਇਹ ਸਭ ਤਿਆਗਣਯੋਗ ਹੈ। ਸਤਿਗੁਰੂ ਕਹਿੰਦੇ ਫਿਟਕਾਰਯੋਗ ਹੈ, ਕਿਉਂਕਿ ਸਾਥੀ ਨਹੀਂ ਪੱਕੇ ਹੈ, ਸਦੀਵੀ ਸਾਥੀ ਨਹੀਂ ਹੈ। ਤਾਂ ਸਤਿਗੁਰੂ ਜੀ ਸਦੀਵੀ ਸਾਥੀ ਹੈ ਕੌਣ ਹੈ? ਤੋ ਆਖਰੀ ਪੰਕਤੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਇਸ ਦਾ ਫੈਸਲਾ ਕਰ ਦਿੰਦੇ ਨੇ। ਸਾਧ ਸੰਗ ਸਨੇਹ ਸਤਿਅੰ, ਇਸ ਤਰ੍ਹਾਂ ਵਿਸਰਾਮ ਲਾਣਾ, ਸਤਿਅੰ ਤੇ ਰੁਕਣਾ ਹੈ। ਸਾਧ ਸੰਗ ਦਾ ਜਿਹੜਾ ਪਿਆਰ ਹੈ ਨਾ, ਸਤ ਕਹਿੰਦੇ ਸਦੀਵੀ ਨੂੰ, ਹੋਂਦ ਵਾਲਾ, ਇਹ ਸਦੀਵੀ ਹੈ, ਸਦਾ ਵਾਲਾ ਹੈ, ਅੱਗੇ ਜਾਣ ਵਾਲਾ, ਨਾਲ ਨਿਭਣ ਵਾਲਾ ਹੈ ਸਾਧ ਸੰਗ ਦਾ ਪਿਆਰ। ਤੋ ਜਿਹੜਾ ਸਤਿਅੰ ਸ਼ਬਦ ਹੈ ਨਾ, ਇਹਦਾ ਉਚਾਰਨ ਇੱਥੇ ਦੇਖੋ, ਸੱਸਾ ਤੱਤੇ ਸਿਆਰੀ ਪੈਰ ਤੇ ਜਈਆ ਤੇ ਟਿੱਪੀ, ਤੋ ਇੱਥੇ ਉਚਾਰਨ ਹੋਣਾ ਸੀ ਸਿਹਾਰੀ ਪਲੱਸ ਐੜੇ ਨਾਲ, ਪਰ ਸਿਹਾਰੀ ਤੱਤੇ ਤੇ ਪਹਿਲਾਂ ਹੀ ਲੱਗੀ ਹੋਈ ਹੈ, ਇਸ ਕਰਕੇ ਇੱਥੇ ਇਕੱਲਾ ਐੜਾ ਹੀ ਵਰਤਿਆ ਜਾਣਾ ਹੈ। ਸੱਸਾ ਤੱਤੇ ਸਿਹਾਰੀ ਜਈਏ ਦਾ ਐੜਾ ਬਣ ਜਾਣਾ, ਟਿੱਪੀ ਜਿਹੜੀ ਜਈਏ ਤੇ ਐੜੇ ਤੇ ਚੱਲ ਜਾਣੀ, ਤੋ ਪਾਠ ਹੋਵੇਗਾ ਸਤਿਅੰ। ਇਸੇ ਤਰੀਕੇ ਨਾਲ ਸੱਸੇ ਨਾਲ ਔਂਕੜ ਖੱਖਾ, ਜ਼ਈਏ ਤੇ ਟਿੱਪੀ ਸੁਖਿਅੰ। ਸੱਸੇ ਤੇ ਔਂਕੜ ਖੱਖਾ, ਇਹਨੇ ਬਦਲਣਾ ਸਿਹਾਰੀ ਪਲੱਸ ਐੜੇ ਵਿੱਚ, ਸਿਹਾਰੀ ਖੱਖੇ ਤੇ ਆ ਜਾਣੀ, ਜ਼ਈਏ ਦਾ ਐੜਾ ਬਣ ਕੇ ਉੱਪਰ ਟਿੱਪੀ ਆ ਜਾਣੀ, ਸੁਖਿਅੰ। ਤੋ ਇਸ ਤਰ੍ਹਾਂ ਉਚਾਰਨ ਕਰਨਾ ਹੈ। ਸਾਧ ਸੰਗ ਸਨੇਹ ਸਤਿਅੰ, ਜਿਹੜਾ ਸਾਧ ਸੰਗ ਦਾ ਪਿਆਰ ਹੈ, ਸਨੇਹ ਸਦੀਵੀ ਹੈ। ਸੁਖਿਅੰ ਵਸੰਤ ਨਾਨਕ ਹੈ, ਇਹ ਨਾਨਕ ਜਿਹੜਾ ਸੰਗਤ ਨਾਲ ਪਿਆਰ ਕਰਦਾ, ਸਾਧ ਸੰਗਤ ਵਿੱਚ ਬੈਠਦਾ ਹੈ, ਤੇ ਉਹ ਜਿਹੜਾ ਸਦਾ ਸੁੱਖ ਰਹਿੰਦਾ, ਉਹਨੂੰ ਸਦਾ ਸਦੀਵੀ ਸੁੱਖ ਰਹਿੰਦਾ, ਉਹ ਸੁਖੀ ਰਹਿੰਦਾ। ਜਿਹੜਾ ਸੁੱਖ ਹੁੰਦਾ ਆਨੰਦਮਈ ਸੁੱਖ, ਉਹ ਸਦਾ ਆਨੰਦ ਵਿੱਚ ਰਹਿੰਦਾ ਹੈ। ਸੁੱਖ ਦੇ ਅੱਗੇ ਦੁੱਖ ਹੈ, ਪਰ ਆਨੰਦ ਦੇ ਅੱਗੇ ਕੋਈ ਵਸਤੂ ਨਹੀਂ ਹੈ। ਆਨੰਦ ਕੇਵਲ ਆਨੰਦ ਹੈ, ਉੱਥੇ ਸਭ ਦੁੱਖ ਕੱਟੇ ਜਾਂਦੇ ਨੇ। ਤੋ ਸਦੀਵੀ ਜਿਹੜਾ ਸਨੇਹ ਹੈ, ਪਿਆਰ ਹੈ, ਉਹ ਸਾਧ ਸੰਗ ਦਾ ਹੈ। ਤੇ ਜਿਹੜਾ ਸਾਧ ਸੰਗ ਦੇ ਵਿੱਚ ਪਿਆਰ ਕਰਦਾ, ਸੰਗਤ ਦੇ ਵਿੱਚ, ਸੰਗਤ ਨਾਲ, ਪਰਮਾਤਮਾ ਦੇ ਨਾਲ, ਉਹ ਆਨੰਦਮਈ ਜੀਵਨ ਬਤੀਤ ਕਰਦਾ ਹੈ, ਸਦਾ ਆਨੰਦ ਵਿੱਚ ਰਹਿੰਦਾ ਹੈ। ਸੋ ਇਸ ਤਰ੍ਹਾਂ ਇਸ ਸ਼ਲੋਕ ਦਾ ਪਾਠ ਤੇ ਉਚਾਰਨ ਔਰ ਨਾਲ ਵਿਚਾਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸੋ ਆਸ ਕਰਦਾ ਕਿ ਆਪ ਜੀ ਨੂੰ ਜ਼ਰੂਰ ਇਸ ਤੋਂ ਲਾਭ ਮਿਲੇਗਾ। ਅਗਰ ਕੋਈ ਵਿੱਚ ਕਮੀ ਲੱਗਦੀ ਹੈ ਜਾਂ ਕੁਛ ਆਪ ਜੀ ਨੂੰ ਚੰਗਾ ਨਹੀਂ ਲੱਗਦਾ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ, ਵਿਚਾਰ ਜ਼ਰੂਰ ਸਾਂਝੀ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।